ਬਹੁਤੇ ਵੀਰਾਂ ਨੇ ਪੁੱਛਿਆ ਸੀ ਬਾਪੂ ਜੀ ਦਾ ਘਰ ਵਿਖਾਓ, ਕੀ ਘਰ ਦਾ ਮਾਹੌਲ ਆ। ਤਾਂ ਇਹ ਬਾਪੂ ਜੀ ਦਾ ਘਰ ਆ, ਇੱਕ ਕਮਰਾ ਤੇ ਇਧਰਲੇ ਪਾਸੇ ਟਾਇਲਟ ਆ, ਇਹ ਵੀ ਭਰੀ ਹੋਈ ਆ, ਕੋਈ ਵਲਗਣ ਨਹੀਂ। ਬਾਪੂ ਜੀ ਨੂੰ ਫਰਿੱਜ ਦਾ ਤਾਂ ਮਤਲਬ ਆਪਾਂ ਫਰਿੱਜ ਤਾਂ ਇਹਨਾਂ ਨੂੰ ਲੈਤੀ ਆ ਸੰਗਤ ਦੇ ਸਹਿਯੋਗ ਦੇ ਨਾਲ, ਫਰਿੱਜ ਇਹਨਾਂ ਨੇ ਲੈ ਲਈ ਆ, ਉਹ ਆ ਰਿਹਾ ਵਾ ਫਰਿੱਜ ਵਾਲਾ ਵੀਰਾ। ਤੇ ਇਧਰਲੇ ਪਾਸੇ ਆ ਵਲਗਣ ਕਰਨ ਵਾਲਾ ਸਾਰਾ ਵਲਗਣ ਹੋਊਗਾ, ਦਰਵਾਜ਼ਾ ਲੱਗੂਗਾ, ਫੇਰ ਅੰਦਰ ਸਕੂਟਰੀ ਖੜੀ ਜਿਹੜੀ ਹੋਊਗੀ। ਸਕੂਟਰੀ ਦੀ ਵੀ ਗੱਲ ਚੱਲਦੀ ਆ, ਹੋ ਸਕਦਾ ਕੱਲ ਨੂੰ ਸਕੂਟਰੀ ਬਾਪੂ ਜੀ ਨੂੰ ਮਿਲ ਜੇ। ਤਾਂ ਅੰਦਰੋਂ ਵੀ ਤੁਸੀਂ ਕਮਰੇ ਦੇ ਜਿਹੜੇ ਆ ਹਾਲਾਤ ਦੇਖ ਸਕਦੇ ਆ। ਤੇ ਬਾਪੂ ਜੀ ਨੂੰ ਇੱਕ ਲੈਟਰਨ ਬਾਥਰੂਮ ਬਣਾਉਣਾ ਵਾ, ਉਹ ਵੀ ਬਣਾਉਣਾ ਵਾ, ਠੀਕ ਹੈ ਜੀ। ਤੇ ਵਲਗਣ ਵੀ ਕਰਾਉਣਾ ਵਾ ਤਾਂ ਕਿ ਜਿਹੜੀ ਸਕੂਟਰੀ ਅੰਦਰ ਤਾਂ ਲੱਗਣੀ ਨਹੀਂ, ਕਿਉਂਕਿ ਥ੍ਰੀ ਵੀਲਰ ਜਿਹੜੀ ਤਿੰਨਾਂ ਟਾਇਰਾਂ ਵਾਲੀ ਸਕੂਟਰੀ ਬਾਪੂ ਜੀ ਤੁਹਾਨੂੰ ਚਾਹੀਦੀ ਹੈ ਨਾ।
ਹਾਂ ਹਾਂ ਜੀ ਹਾਂ।
ਤੇ ਉਹ ਇੱਥੇ ਲੱਗਿਆ ਕਰੂਗੀ ਤੇ ਦਰਵਾਜ਼ਾ ਲੱਗ ਜਾਊਗਾ। ਉਹ ਸਾਰਾ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਣਾ ਵਾ। ਤੇ ਬਾਪੂ ਜੀ ਬਹੁਤੇ ਜਣੇ ਬਾਪੂ ਜੀ ਦਾ ਅਕਾਊਂਟ ਨੰਬਰ ਮੰਗਦੇ ਸੀਗੇ, ਫੋਨ ਨੰਬਰ ਇਹਨਾਂ ਕੋਲੇ ਕੋਈ ਨਹੀਂ। ਹੁਣ ਵੀ ਜੇ ਕਿਸੇ ਨੇ ਸੇਵਾ ਪਾਉਣੀ ਹੋਈ, ਇਹਨਾਂ ਦਾ ਅਕਾਊਂਟ ਨੰਬਰ ਸਿੱਧਾ ਹੀ ਆਪਾਂ ਉਸ ਬੰਦੇ ਦੇ ਆਪਾਂ ਵੀਡੀਓ 'ਚ ਵੀ ਚਲਾ ਦਾਂਗੇ, ਜਿਹੜਾ ਤੁਹਾਡਾ ਐਸ ਬੀ ਆਈ ਵਾਲਾ ਅਕਾਊਂਟ ਆ, ਵੀਡੀਓ 'ਚ ਚੱਲ ਚੱਲ ਜੂਗਾ, ਉਹਦੇ ਤੁਸੀਂ ਸੇਵਾ ਜਿਹੜੀ ਬਾਪੂ ਜੀ ਨੂੰ ਪਾ ਸਕਦੇ ਆ।
ਠੀਕ ਹੈ। ਹੂੰ, ਅੱਛਾ। ਹੂੰ।
ਤੇ ਆਪਾਂ ਰਲ ਮਿਲ ਕੇ ਸਾਰਿਆਂ ਨੇ ਆਪਾਂ ਵਲਗਣ ਕਰਾ ਕੇ ਤੇ ਇਹਨਾਂ ਦਾ ਜਿੰਨਾ ਕੁ ਹੁੰਦਾ ਵਾ ਬਾਪੂ ਜੀ ਆਪਾਂ ਕਰ ਲਈਏ, ਹਨਾ। ਕੋਈ ਹੋਰ ਸੰਗਤ ਦਾ ਧੰਨਵਾਦ ਤੁਸੀਂ ਕਰਨਾ ਚਾਹੁੰਦੇ ਆ?
ਠੀਕ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਸੰਗਤ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਨਾਲ ਇਹਦੀ ਸੇਵਾ ਕੀਤੀ ਹੈ।
ਹਾਂਜੀ, ਚਲੋ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਸੇਵਾ ਕਰ ਰਹੇ ਆ, ਠੀਕ ਹੈ ਜੀ।
ਹਾਂ ਜੀ, ਬਿਲਕੁਲ।
ਤੇ ਸਕੂਟਰੀ ਦਾ ਬਾਪੂ ਜੀ ਨੂੰ ਦਿਖਾ ਲਿਆਂਦੀ ਆਪਾਂ, ਤੇ ਕੱਲ ਨੂੰ ਸਕੂਟਰੀ ਆ ਜਾਊਗੀ, ਅੱਜ ਫਰਿੱਜ ਆ ਜਾਊਗੀ, ਤੇ ਆਪਣਾ ਰਹਿ ਗਿਆ ਇੱਕ ਲੈਟਰਨ ਬਾਥਰੂਮ ਤੇ ਇੱਕ ਵਲਗਣ, ਇਹ ਦੋ ਕੰਮ ਰਹਿ ਗਏ ਬਾਪੂ ਜੀ, ਹਨਾ।
ਹਾਂ ਜੀ ਹਾਂ ਜੀ।
ਇਹ ਵੀ ਆਪ ਜੀ ਦੇ ਸਹਿਯੋਗ ਦੇ ਨਾਲ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਕੋਈ ਵੀ ਅਪਡੇਟ ਆ ਜਿਹੜੀ ਤੁਹਾਡੇ ਕੋਲੇ ਤੁਹਾਡੇ ਤੱਕ ਪਹੁੰਚਦੀ ਰਹੇ। ਜੋ ਵੀ ਬਾਪੂ ਜੀ ਜਾਂ ਹੋਰ ਵੀ ਆਪਾਂ ਲੋੜਵੰਦਾਂ ਦੀ ਹੈਲਪ ਕਰਦੇ ਰਹਿੰਦੇ ਆ ਵਾਹਿਗੁਰੂ ਦੀ ਕਿਰਪਾ ਨਾਲ ਤੇ ਆਪ ਜੀ ਦੇ ਸਹਿਯੋਗ ਦੇ ਨਾਲ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਹਨਾ।
ਹੋਰ।
ਤੇ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਧੰਨਵਾਦ ਜੀ।